ਇਹ ਵੱਖਰਾ ਕਰਾਂਗੇ, ਸਬ ਡਿਵੀਜ਼ਨ ਸਿਟੀ ਵਨ ਦਾ।
ਅਸੀਂ ਉੱਥੇ ਇੱਥੇ ਹੀ ਆਏ ਸੀ। ਛੁਡਾਊ ਕਾਰਡ ਬਣਵਾਉਣਾ ਹੈ, ਤੁਸੀਂ ਸਾਨੂੰ ਦੱਸੋ, ਅਸੀਂ ਅੱਜ ਹੀ ਲੈ ਜਾਵਾਂਗੇ। ਔਰ ਉਹ 'ਚ ਤੇ ਕਈ ਤੇ ਦਾਖਲ ਵੀ ਨਹੀਂ ਹੋਣਾ ਪੈਂਦਾ, ਘਰ ਆ ਜਾਂਦਾ ਬੰਦਾ ਵਾਪਸ।
ਹਾਂ, ਇੰਨੀ ਇੰਨੀ ਪੁਲਿਸ ਆ ਗਈ।
ਮਿੱਟੀ ਨਾ ਖਰਾਬ ਕਰ।
ਜੀ ਸਰ। ਐਸਐਚਓ ਸਾਹਿਬ।
ਰੈਡੀ ਰੈਡੀ ਹੋ ਵੀ? ਮੈਮ, ਸਰਚ ਅਭਿਆਨ ਚਲਾਇਆ ਗਿਆ ਹੈ, ਕੀ ਕਹਿਣਾ ਚਾਹੋਗੇ?
ਅੱਜ ਹੀ ਅਸੀਂ ਬਠਿੰਡਾ 'ਚ ਅ, ਵੱਖ-ਵੱਖ ਏਰੀਆਜ਼ 'ਚ, ਪੂਰੇ ਜ਼ਿਲ੍ਹੇ 'ਚ ਇੱਕ ਕਾਸੋ ਆਪਰੇਸ਼ਨ ਕਰ ਰਹੇ ਹਾਂ, ਜਿੱਥੇ ਸਾਨੂੰ ਅ, ਆਪਣੇ ਸੋਰਸਸ ਰਾਹੀਂ ਵੀ ਔਰ ਪਬਲਿਕ ਤੋਂ ਕੰਪਲੇਂਟ ਆਉਂਦੀ ਹੈ ਕਿ ਇਹਨਾਂ ਏਰੀਆਜ਼ 'ਚ ਨਸ਼ੇ ਦੀ ਕੰਜ਼ੰਪਸ਼ਨ ਹੁੰਦੀ ਹੈ। ਮਤਲਬ ਇੱਕ ਤਾਂ ਹੁੰਦਾ ਹੈ ਕਿ ਨਸ਼ੇ ਦੀ ਅ, ਵਿਕਰੀ ਕਰਕੇ ਸਾਨੂੰ ਕੰਪਲੇਂਟਸ ਆਉਂਦੀਆਂ। ਕੁਝ ਏਰੀਆਜ਼ 'ਚ ਅ, ਅਸੀਂ ਆਪਣੇ ਲੈਵਲ ਤੇ ਵੀ ਇੰਟੈਲੀਜੈਂਸ ਵਿਭਾਗ ਨਾਲ ਮਿਲ ਕੇ ਵੀ ਕੁਝ ਏਰੀਆਜ਼ ਆਇਡੈਂਟੀਫਾਈ ਕੀਤੇ ਹੈ, ਜਿੱਥੇ ਸਾਨੂੰ ਪਤਾ ਲੱਗਦਾ ਹੈ ਕਿ ਇੱਥੇ ਕਾਫੀ ਲੋਕ ਨਸ਼ਾ ਕੰਜ਼ਿਊਮ ਕਰਦੇ। ਅੱਜ ਅਸੀਂ ਉਹਨੂੰ ਧਿਆਨ 'ਚ ਰੱਖਦੇ ਹੋਏ ਬਠਿੰਡਾ 'ਚ ਕਾਸੋ ਕਰ ਰਹੇ ਹਾਂ, ਜਿਹਦੇ 'ਚ ਇਸ ਟਾਈਮ ਮੈਂ ਐਸਪੀ ਹੈੱਡਕੁਆਟਰ ਜਗਦੀਸ਼ ਬਿਸ਼ਨੋਈ ਜੀ, ਡੀਐਸਪੀ ਸਿਟੀ ਵਨ, ਟੂ ਔਰ ਲੋਕਲ ਐਸਐਚਓ ਦੇ ਨਾਲ ਟੀਮ ਲੈ ਕੇ ਕੱਚਾ ਧੋਬੀਆਨਾ ਆਇਆ ਤੇ ਇੱਥੇ ਸਾਡੀ ਟੀਮਾਂ ਵੱਖ-ਵੱਖ ਏਰੀਆ 'ਚ ਜਿੱਥੇ ਸਾਨੂੰ ਕੰਪਲੇਂਟਸ ਆਉਂਦੀਆਂ, ਉੱਥੇ ਸਰਚ ਕਰ ਰਹੇ ਤੇ ਸਾਨੂੰ ਕੁਝ ਹੁਣ ਤੱਕ ਸ਼ੱਕੀ ਵਿਅਕਤੀ ਵੀ ਮਿਲੇ, ਜਿਨ੍ਹਾਂ ਨੂੰ ਅਸੀਂ ਰਾਉਂਡ ਅਪ ਕੀਤਾ ਹੈ। ਤੇ ਜੇ ਕੋਈ ਸਾਨੂੰ ਇੱਥੇ ਪਬਲਿਕ ਵੱਲੋਂ ਅ, ਕੋਈ ਅਪੀਲ ਕਰਦਾ ਕਿ ਕਿਸੇ ਨੂੰ ਉਹਨਾਂ ਨੇ ਡੀ ਐਡਿਕਸ਼ਨ ਸੈਂਟਰ ਜਾਂ ਓਟ 'ਚ ਦਾਖਲ ਕਰਾਉਣਾ, ਤਾਂ ਅਸੀਂ ਉਹ ਵੀ ਕਰਾਵਾਂਗੇ। ਵੈਸੇ ਅਸੀਂ ਡੇਲੀ ਬੇਸਿਸ ਤੇ ਹੀ ਘੱਟੋ ਘੱਟ ਦਸ ਪੰਦਰਾਂ ਜਿਹੜੇ ਨਸ਼ਾ ਛੱਡਣਾ ਚਾਹੁੰਦੇ, ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ 'ਚ ਦਾਖਲ ਕਰਾਉਂਦੇ ਆ ਤੇ ਪੱਚੀ ਤੋਂ ਤੀਹ ਲੈ ਕੇ ਸਾਡੀ ਡੇਲੀ ਐਵਰੇਜ ਹੈ ਜਿਨ੍ਹਾਂ ਦੀ ਅਸੀਂ ਓਟ 'ਚ ਰਜਿਸਟ੍ਰੇਸ਼ਨ ਕਰਾ ਰਹੇ ਪੂਰੇ ਡਿਸਟ੍ਰਿਕਟ 'ਚ। ਸੋ ਮੇਰੀ ਤੁਹਾਡੇ ਮਾਧਿਅਮ ਰਾਹੀਂ ਵੀ ਇਹੀ ਅਪੀਲ ਹੈ ਕਿ ਅਸੀਂ ਜਿਹੜੇ ਲੋਕੀ ਨਸ਼ਾ ਛੱਡਣਾ ਚਾਹੁੰਦੇ, ਪੁਲਿਸ ਵੀ ਹੈਲਥ ਡਿਪਾਰਟਮੈਂਟ ਨਾਲ ਮਿਲ ਕੇ ਡੇਲੀ ਇਹ ਐਫਰਟਸ ਕਰ ਰਹੀ ਹੈ ਕਿ ਅਸੀਂ ਯੂਥ ਨੂੰ ਨਸ਼ੇ ਤੋਂ ਅ, ਛੱਡਣ ਲਈ ਜਿਹੜੇ ਵਿਲਿੰਗ ਹੈ, ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰ 'ਚ ਦਾਖਲ ਕਰਾਈਏ। ਔਰ ਇਸੇ ਤਰ੍ਹਾਂ ਹੀ ਅੱਜ ਕੰਸੀਡਰਿੰਗ ਦਾ ਕਾਸੋ, ਸਾਡੇ ਤਿੰਨ ਐਸਪੀ, ਬਾਰਾਂ ਡੀਐਸਪੀ ਔਰ ਸਾਢੇ ਤਿੰਨ ਸੌ ਦੇ ਕਰੀਬ ਫੋਰਸ ਪੂਰੇ ਜ਼ਿਲ੍ਹੇ 'ਚ ਅੱਜ ਦੋ ਘੰਟੇ ਦਾ ਕਾਸੋ ਕਰ ਰਹੀ ਹੈ ਰਿਗਾਰਡਿੰਗ ਡਰੱਗ ਕੰਜ਼ੰਪਸ਼ਨ ਦੇ ਜਿਹੜੀ ਸਾਨੂੰ ਸ਼ਿਕਾਇਤਾਂ ਆਉਂਦੀਆਂ।
ਤੁਸੀਂ ਖਾ-
ਮੈਡਮ, ਦਿੱਕਤ ਤਾਂ ਨਹੀਂ ਕੀਤੀ ਹੈ ਜੀ?
ਸੌਰੀ, ਹਾਂਜੀ। ਫਿਲਹਾਲ ਤਾਂ ਜੀ ਅਸੀਂ ਧੋਬਿਆਨਾ ਬਸਤੀ ਮੈਂ ਆਈ ਹਾਂ, ਪਰ ਮੇਰੇ ਵੱਖਰੇ ਵੱਖਰੇ ਅਫਸਰ ਪੂਰੇ ਜ਼ਿਲ੍ਹੇ 'ਚ ਵੱਖ-ਵੱਖ ਪੁਆਇੰਟਸ ਤੇ ਇਸ ਟਾਈਮ ਕਾਸੋ ਕਰ ਰਹੇ ਆ।
ਤੁਸੀਂ ਖਪਤ ਤੁਸੀਂ ਖਪਤ ਦੀ ਗੱਲ ਕੀਤੀ ਮੈਮ, ਇਸ ਦਾ ਮਤਲਬ ਨਸ਼ਾ ਸਪਲਾਈ ਹੋ ਰਿਹਾ ਹੈਗਾ।
ਕੋਈ ਹਿਰਾਸਤ ਵਿੱਚ ਵੀ ਲੈ ਗਏ?
ਤੁਸੀਂ ਲਗਾਤਾਰ ਕੰਮ ਕਰ ਰਹੇ ਹੋ, ਆਖਰ ਇਹ ਲ- ਜਿਹੜੀ ਚੇਨ ਹੈ ਟੁੱਟ ਕਿਉਂ ਨਹੀਂ ਰਹੀ?
ਦੇਖੋ ਜੀ, ਇਹ ਤਾਂ I am not denying it ਕਿ ਅਸੀਂ ਸਾਡੇ ਕੋਲ ਵੀ ਕੋਈ ਜਾਦੂ ਦੀ ਝੜੀ ਨਹੀਂ ਛੜੀ ਨਹੀਂ ਹੈ ਕਿ ਅਸੀਂ ਇੱਕਦਮ ਅ, ਉਹਨੂੰ ਖਤਮ ਕਰ ਦਈਏ, ਬਟ ਇਹ ਸਾਡਾ ਕੰਟੀਨਿਊਸ ਇੱਕ ਇੰਡੇਵਰ ਹੈ ਪੰਜਾਬ ਪੁਲਿਸ ਦਾ ਔਰ ਬਠਿੰਡਾ ਪੁਲਿਸ ਦਾ। ਅਸੀਂ ਹਰ ਦਿਨ, ਇਰਰਿਸਪੈਕਟਿਵ ਆਫ ਸਾਡੀ ਕੋਈ ਹੈਵੀ ਡਿਊਟੀ ਵੀ ਹੁੰਦੀ ਹੈ, ਉਸ ਦਿਨ ਵੀ ਅਸੀਂ ਕੋਸ਼ਿਸ਼ ਕਰਦੇ ਕਿ ਅਸੀਂ ਕੋਈ ਨਾ ਕੋਈ ਨਸ਼ੇ ਦੇ ਤਸਕਰਾਂ ਨੂੰ ਫੜੀਏ ਤੇ ਕਿਸੇ ਨਾ ਕਿਸੇ ਯੂਥ ਨੂੰ ਡੀ ਐਡਿਕਸ਼ਨ ਸੈਂਟਰ 'ਚ ਦਾਖਲ ਕਰਾਈਏ, ਔਰ ਈਵਨ ਜਿਹੜੇ ਕੰਜ਼ਿਊਮ ਕਰਦੇ, ਅਸੀਂ ਉਹਨਾਂ ਨੂੰ ਚੌਂਹਠ ਏ ਦੀ ਕਾਰਵਾਈ 'ਚ ਵੀ ਉਹਨਾਂ ਨੂੰ ਅ, ਸਜ਼ਾ ਤੋਂ ਵੀ ਅ, ਮਤਲਬ ਰਿਲੀਫ ਦਵਾਉਂਦੇ। So I am not denying the fact ਕਿ drugs are there, but ਸਾਡੀ ਜਿਹੜੀ ਐਂਡੇਵਰ ਹੈ, ਇਹਦਾ ਵੀ ਉਹੀ ਕਿਸ ਅ, ਇੱਕ ਪਾਰਟ ਹੈ ਕਿ ਜਿੱਥੇ ਨਸ਼ਾ ਲੋਕੀ ਕੰਜ਼ਿਊਮ ਵੀ ਓਪਨਲੀ ਕਰ ਰਹੇ, ਅਸੀਂ ਉਹਦੇ 'ਚ ਵੀ ਹੁਣ ਵੱਧ ਤੋਂ ਵੱਧ ਕੋਸ਼ਿਸ਼ ਕਰ ਰਹੇ ਕਿ ਇੱਦਾਂ ਦੇ ਜਿਹੜੇ ਮਾੜੇ ਬੰਦੇ ਇਹਨਾਂ ਨੂੰ ਆ ਕੇ ਸਪਲਾਈ ਕਰਦੇ, ਉਹਨਾਂ ਨੂੰ ਫੜ ਕੇ ਉਹਨਾਂ ਤੇ ਅ, ਜਿਹੜਾ ਐਨਡੀਪੀਐਸ ਦੇ ਤਹਿਤ ਐਕਸ਼ਨ ਲਈਏ।
ਅਹ ਕਿਹੜੇ ਨਸ਼ੇ ਦੀ ਵੱਧ ਖਪਤ ਹੋ ਰਹੀ ਹੈ?
ਜੀ, ਜ਼ਿਆਦਾ ਪੁਆਇੰਟ ਆਫ ਸੇਲ 'ਚ ਤਾਂ ਸਾਨੂੰ ਹੈਰੋਇਨ ਦੀ ਕੰਪਲੇਂਟ ਆਉਂਦੀ ਹੈ ਕਿ ਚਿੱਟਾ ਜਿਹੜਾ ਸਭ ਤੋਂ ਜ਼ਿਆਦਾ ਲੋਕੀ ਜਦੋਂ ਇਫੈਕਟ ਹੁੰਦੇ ਆ, ਉਸ ਜ਼ਿਆਦਾ ਸਾਨੂੰ ਚਿੱਟੇ ਦੀ ਹੀ ਕੰਪਲੇਂਟ ਆਉਂਦੀ ਹੈ। ਇਸ ਤੋਂ ਇਲਾਵਾ ਜਿਹੜੀ ਪ੍ਰੈਗਾਬਲਿਨ ਵਗੈਰਾ ਕੈਪਸੂਲਸ ਹੈ, ਜਿਹੜੀ ਪ੍ਰੋਹਿਬਿਟਡ ਹੈ, ਉਹਨਾਂ ਨੂੰ ਅਸੀਂ ਦੋ ਸੌ ਤੇਈ ਬੀਐਨਐਸ ਦੇ ਤਹਿਤ ਐਕਸ਼ਨ ਲੈਂਦੇ ਰਹਿੰਦੇ, ਔਰ ਅ, ਜ਼ਿਆਦਾ ਇਹੀ ਹੈ ਹੈਰੋਇਨ ਔਰ ਕੈਪਸੂਲਸ ਦਾ।
ਕੋਈ ਹਿਰਾਸਤ ਵਿੱਚ ਵੀ ਲੈ ਕੇ ਗਏ ਜੀ?
ਹਲੇ ਜੀ ਕੁਝ ਸ਼ੱਕੀ ਰਾਉਂਡ ਅਪ ਕੀਤੇ, ਬਾਕੀ ਅਸੀਂ ਅ, ਤੁਹਾਨੂੰ ਸ਼ਾਮ ਤੱਕ ਦੱਸਾਂਗੇ ਕਿ ਸਾਰੇ ਪੂਰੇ ਜ਼ਿਲ੍ਹੇ 'ਚ ਕੀ ਕੀ ਕਾਰਵਾਈ ਹੋਈ ਹੈ।
Thank you.
Thank you.
Bombay ਦੀ ਉਹ ਬਸਤੀ ਹੈ ਜੀ, ਜਿਹੜੇ ਬੰਬੇ ਦੇ ਰਹਿੰਦੇ ਨੇ ਇਹਨਾਂ ਦੀ।
ਇੱਥੇ ਤੇ ਜਾਂਦਾ।
ਕੋਠੇ ਤੇ ਆ?
ਇੱਥੇ ਤੇ ਇੱਥੇ ਤੇ ਗਿਆ।
ਏਸੀ ਤੇ ਗਿਆ ਵਾ।
ਨਾ ਬਈ, ਤੂੰ ਆਇਆ ਕਿਉਂ ਨਹੀਂ? Okay okay.
ਪੜੋ ਪ੍ਰਾਇੋਰਟੀ ਤੇ। ਕਿਹੜੀ ਕਲਾਸ 'ਚ ਪੜ੍ਹਦੇ ਹੋ? ਹਾਂ, ਚੌਥੀ, ਪੰਜਵੀਂ। ਕਿਹੜੇ ਸਕੂਲ 'ਚ ਪੜ੍ਹਦੇ ਹੋ? ਤੇ ਰੋਟੀ ਕਿਵੇਂ ਖਾਂਦੇ ਹੋ?
ਜੇ ਪਿੱਛੇ ਧਿਆਨ ਰੱਖੀ।
ਕਿੰਨੇ ਪਰਚੇ ਉਹਦੇ ਤੇ? ਕਿੰਨੇ ਪਰਚੇ ਆ? ਕਿੰਨੇ ਪਰਚੇ ਆ?
ਐਂਡੀ ਦੇ ਇਹਦੇ ਤੇ ਵੀ ਹੈਗਾ ਜੀ, ਇਹ ਤੋਂ ਬੜਾ ਅੱਛਾ ਪੰਜ।
ਕੈਮਰਾ ਉਹਨਾਂ ਨਾਲ ਲੱਗ ਗਈ।
ਇਹਨਾਂ ਨੂੰ ਦੱਸੋ ਤੁਸੀਂ।
ਦੇਖੋ।
ਗਿਰਨ ਦੇ ਕਾਫੀ ਚਾਂਸਸ ਹੈ।
ਹਾਂਜੀ।
ਪਿੱਛੇ ਦੇਖਣ ਦੀ ਇੰਨੀ ਲੋੜ।
ਪਲਟਾਣਾ ਕਰਨਾ ਤੋਂ ਜਾਏ।